ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦਸਾਂਝ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਬਿਲਕੁਲ ਨਾਲ ਹੀ ਪਿੰਡ ਰਹਿ ਜਾਂਦਾ ਜੀ। ਲੁਹਾਰਾ ਚੌਂਕ ਵੀ ਨੇੜੇ ਆ ਤੇ ਬੁੱਗੀਪੁਰਾ ਚੌਂਕ ਵੀ ਬਾਈ ਦੇ ਨੇੜੇ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਈਆਂ ਕੋਲ ਘਰ ਦਾ ਹੀ ਮਾਲੀ ਰੱਖਿਆ ਵਾ ਸੀਗਾ ਇੱਕ, ਜਿਹੜਾ ਹੁਣ ਵਿਕਾਊ ਕੀਤਾਗਾ ਜੀ। ਇਹਦੀ ਡਿਟੇਲ ਮੈਂ ਹੀ ਤੁਹਾਨੂੰ ਦੇਵਾਂਗਾ ਜੀ, ਤੁਹਾਨੂੰ ਨਗ ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ, ਕਿਉਂਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਬਾਈ ਦੇ ਦੱਸਣ ਮੁਤਾਬਕ ਲਗਭਗ ਬਾਈ ਦੱਸਦਾ ਕਿ ਜਿਹੜੀ ਇਹਦੀ ਉਮਰ ਹੈਗੀ ਆ ਜੀ ਉਹ ਤਿੰਨ ਸਾਲ ਆ ਜੀ। ਚੰਗਾ ਕੱਦ ਕਾਠ ਦਾ ਵੀ ਚੰਗਾ, ਵਜਨ ਵਜੂਦ ਦਾ ਵੀ ਚੰਗਾ, ਥੋੜਾ ਜਿਹਾ ਸਿੰਗ ਜ਼ਰੂਰ ਵੀਰੇ ਖੁੱਲਾ ਆ ਜਾਂਦਾ ਤੇ ਪਰ ਵਜਨ ਵੁਜਨ ਕਰਮ ਵਾਲੀ ਦਾ ਕਰਮ ਵਾਲੇ ਦਾ ਪੂਰਾ ਚੰਗਾ ਜੀ। ਬਾਕੀ ਤੁਸੀਂ ਟੈਸਟੀਕਲ ਵੀ ਦੇਖ ਸਕਦੇ ਹੋ। ਬਾਈ ਦੱਸਦਾ ਕਿ ਕ੍ਰੋਸ ਇਹ ਕਰਦਾਗਾ ਜੀ, ਕਿਉਂਕਿ ਕਿਸੇ ਵੀ ਵੀਰ ਨੇ ਛੱਡਣ ਵਾਸਤੇ ਲੈ ਕੇ ਜਾਣਾ ਹੋਵੇ, ਕ੍ਰੋਸ ਕਰਾਉਣ ਵਾਸਤੇ, ਤਾਂ ਕ੍ਰੋਸ ਇਹ ਕਰਦਾ। ਬਾਕੀ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਕੈਮਰੇ ਤੋਂ ਡਰਦਾ, ਓਪਰਾ ਕਰਦਾ ਜੀ। ਡਿਮਾਂਡ ਜਿਹੜੀ ਬਾਈ ਇਹਦੀ ਰੱਖਦੇ ਆ ਜੀ ਉਹ ਅੱਸੀ ਹਜ਼ਾਰ ਰੁਪਿਆ ਰੱਖਦੇ ਆ। ਬਾਈ ਦੱਸਦੇ ਕਿ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਬਾਕੀ ਜਿਹੜੀ ਇਹਦੀ ਪ੍ਰੋਪਰ ਡਿਟੇਲ ਆ, ਮਦਰ ਮਿਲਕ ਰਿਕਾਰਡ ਜਾਂ ਕੋਈ ਬੱਚੇ ਦਾ ਰਿਕਾਰਡ, ਉਹ ਤੁਸੀਂ ਮਾਲਕ ਨਾਲ ਕਨੈਕਟ ਕਰਕੇ ਕਰ ਸਕਦੇ ਆ ਜੀ। ਬਾਕੀ ਥੋੜਾ ਜਿਹਾ ਨੀਲੀ ਰਾਵੀ 'ਚ ਵੀ ਟੱਚ ਪੈ ਜਾਂਦਾ, ਕਿਉਂਕਿ ਮੱਥੇ 'ਚ ਬੱਲ ਆ ਜਾਂਦਾ। ਸਿੰਗ ਦੇਖ ਲਓ, ਪਿੱਠ ਪੂੜਾ, ਬੇਲ, ਹਾਈਟ ਤੇ ਵਜਨ ਵੀ ਕਰਮ ਵਾਲੀ ਦਾ ਚੰਗਾ। ਬਾਕੀ ਜਿਹਨੂੰ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਅੱਸੀ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਆਏ ਗਏ ਸੱਜਣ ਦਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਧੰਨਵਾਦ।